ਹਾਂਜੀ, ਹੁਣ ਚੱਲਦੇ ਹਾਂ ਅਸੀਂ ਹਰਮਨ ਦੇ ਮਾਮੀ ਦੇ ਬਰਥਡੇ ਤੇ।
ਚਲੋ। ਚਲੋ।
ਆਹ ਦੇਖੋ, ਪਹੁੰਚ ਗਏ ਅਸੀਂ। ਆਹ ਦੇਖੋ ਉਹਨਾਂ ਦੇ ਘਰ। ਹੁਣੇ ਘਰ ਉਹਨਾਂ ਨੇ ਬਣਾਇਆ, ਘਰ ਰੈਡੀ ਹੋ ਰਿਹਾ ਹਜੇ। ਅਸੀਂ ਕਰ ਰਹੇ ਹਾਂ ਆਰਾਮ ਮੋਨੂ ਦੇ ਘਰ। Happy birthday to you, happy birthday.
ਕਿੱਡੀ ਭੁੱਖ
ਖੜੇ ਅੰਮਾ।
ਹੁਣ ਅਸੀਂ ਬਰਥਡੇ ਸੈਲੀਬ੍ਰੇਟ ਕਰ ਲਿਆ ਸੀਗਾ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਤੇ ਹੁਣ ਇਹ ਤਾਂ ਹਰਮਨ ਦੇ ਆ, ਹੁਣ ਘਰ ਪਹੁੰਚ ਗਏ ਹਾਂ ਅਸੀਂ। ਤੇ ਆਹ ਦੇਖੋ ਜੀ।
ਮੈਂ ਟੀਵੀ ਚੱਲਣ ਲੱਗ।
ਹਾਂਜੀ ਦੋਸਤੋ, welcome Gursukh Vlogs HR25। ਤੇ ਹੁਣ ਅਸੀਂ ਖੜੇ ਹਾਂ ਦੁਕਾਨ ਤੇ, ਮਿਸਟਰ ਪਰਵਿੰਦਰ ਸਿੰਘ ਜੀ ਦੀ ਦੁਕਾਨ ਤੇ। ਉੱਥੋਂ ਹੁਣ ਯਾਨੀ ਕਿ ਮੈਡਮ ਸੁਖਵਿੰਦਰ ਸੋਤਾ ਨੂੰ, ਹਾਂ, ਸੁਖ ਸਹੋਤਾ ਨੂੰ ਹੁਣ ਉੱਥੋਂ ਕੀ ਹੈ, ਮਿਲ ਗਈ ਹੈ, ਲੀਵ ਮਿਲ ਗਈ ਹੈ, ਛੁੱਟੀ ਮਿਲ ਗਈ ਹੈ, ਯਾਨੀ ਕਿ ਸਮਾਂ ਹੋ ਗਿਆ ਛੁੱਟੀ ਦਾ, ਕਿਉਂਕਿ ਹੁਣ ਦੁਕਾਨ ਦੇ ਓਨਰ ਆਪ ਆ ਚੁੱਕੇ ਹੈ, ਯਾਨੀ ਕਿ ਉਹਦਾ ਬ੍ਰਦਰ, ਉਹਨਾਂ ਦਾ ਓਨਰ ਯਾਨੀ ਕਿ ਬ੍ਰਦਰ।
ਪੇਮੈਂਟ ਕਰਤੀ।
ਤੇ ਹੁਣ ਸੁਖ ਸਹੋਤਾ ਦੀ ਹੋ ਗਈ ਹੈ ਛੁੱਟੀ ਇੱਥੋਂ, ਤੇ ਹੁਣ ਇੱਥੋਂ ਅਸੀਂ ਹੋ ਗਏ ਹਾਂ ਫ੍ਰੀ। ਹਾਂਜੀ, ਹੁਣ ਚੱਲਦੇ ਹਾਂ ਅਸੀਂ ਹਰਮਨ ਦੇ ਮਾਮੀ ਦੇ ਬਰਥਡੇ ਤੇ।
ਚਲੋ। ਚਲੋ।
ਸਾਰੀ ਚਲੋ। ਆਓ ਚੱਲੀਏ ਫਿਰ ਬਰਥਡੇ ਤੇ, ਹਰਮਨ ਦੀ ਮਾਮੀ ਦੇ ਬਰਥਡੇ ਤੇ। ਅੱਜ ਦੀਆਂ ਰੋਟੀਆਂ ਸਾਡੀਆਂ ਉੱਥੇ। ਚਲੋ ਫਿਰ ਚੱਲੀਏ।
ਸਵੇਰੇ ਤੇ ਸਕੂਲ ਲੇਟ ਲੱਗੂ।
ਬਰਥਡੇ ਤੇ।
ਉਹਨੇ ਤੇ ਲੱਗੂਗਾ ਮਾਮਾ ਸਾਡਾ।
ਹੁਣ ਅਸੀਂ ਚੱਲੇ ਆਂ ਬਰਥਡੇ ਤੇ। ਇਹ ਹੈ ਜੀ ਸਾਡਾ ਸ਼ਹਿਰ ਡੱਬਵਾਲੀ, ਮੰਡੀ ਡੱਬਵਾਲੀ। ਤੇ ਹੁਣ ਅਸੀਂ ਬਰਥਡੇ ਤੇ ਚੱਲੇ ਆਂ ਤੇ ਹਰਮਨ ਦੀ ਮਾਮੀ ਦਾ ਬਰਥਡੇ ਹੈ, ਬਰਥਡੇ ਤੇ ਉਹਨਾਂ ਨੇ ਬੁਲਾਇਆ ਹੈਗਾ ਤੇ ਹੁਣ ਅਸੀਂ ਚੱਲੇ ਆਂ ਸਾਰੇ ਜਣੇ ਜੀ। ਪਹੁੰਚ ਗਏ ਜੀ ਅਸੀਂ ਮੋਨੂ ਦੇ ਘਰ, ਯਾਨੀ ਕਿ ਮੇਰੇ ਸਾਲੇ ਦੇ ਘਰ। ਤੇ ਹੁਣ ਬਰਥਡੇ ਸੈਲੀਬ੍ਰੇਟ ਕਰਾਂਗੇ ਇੱਥੇ। ਦਿਖਾਉਂਦੇ ਆ, ਉਹਨਾਂ ਨੇ ਹੁਣੇ ਘਰ ਬਣਾਇਆ, ਬਸ ਥੋੜਾ ਬਹੁਤਾ ਕੰਮ ਰਹਿੰਦਾ ਬਾਕੀ। ਤੇ ਆਵੇ ਆਹ ਦੇਖੋ, ਪਹੁੰਚ ਗਏ ਅਸੀਂ। ਆ ਦੇਖੋ ਉਹਨਾਂ ਦੇ ਘਰ। ਹੁਣੇ ਘਰ ਉਹਨਾਂ ਨੇ ਬਣਾਇਆ, ਘਰ ਰੈਡੀ ਹੋ ਰਿਹਾ ਹਜੇ, ਤਿਆਰ ਹੋ ਰਿਹਾ। ਆਹ ਦੇਖੋ, ਇੱਥੇ ਬਰਥਡੇ ਸੈਲੀਬ੍ਰੇਟ ਕਰਨਗੇ। ਇਹ ਰੂਮ ਇਹ ਹੁਣ ਬਣਾਇਆ ਉਹਨਾਂ ਨੇ, ਸਾਰੇ ਪਹੁੰਚੇ ਖੜੇ ਆ ਸਾਡੇ।
ਦੇਖੋ ਜੀ, ਐਤਕੀ ਆ ਗਈ ਤਾਂ ਕੀ ਪਤਾ
ਬਰਥਡੇ ਮਨਾਵਾਂਗੇ ਜੀ। ਆ ਇਹ ਆ ਦੇਖ, ਆ ਕੌਣ ਹੈ? ਅੰਸ਼ੂ। ਇਹ ਕੌਣ ਹੈ? ਈਸ਼ੂ। ਇਹ ਹੈ ਗਗਨ ਤੇ ਇਹ ਹੈ ਮੈਕਸ। ਅਸੀਂ ਕਰ ਰਹੇ ਹਾਂ ਆਰਾਮ ਮੋਨੂ ਦੇ ਘਰ। ਗਗਨ ਦੀ ਮਾਮੀ ਦਾ ਬਰਥਡੇ ਹੈ। ਅਸੀਂ ਹਰਮਨ, ਆ ਦੇਖੋ ਹਰਮਨ। ਅਸੀਂ ਇਹ ਕਰ ਰਹੇ ਆਰਾਮ ਹੁਣ, ਬਸ ਕੇਕ ਕੱਟਣਗੇ, ਕੇਕ ਕੱਟਣ ਦੀਆਂ ਤਿਆਰੀਆਂ ਕਰ ਰਹੇ ਆ। ਫਿਰ ਕੇਕ ਕੱਟਣਗੇ, ਕੇਕ ਕੱਟ ਕੇ ਫਿਰ ਉਸ ਤੋਂ ਬਾਅਦ ਖਾਵਾਂਗੇ ਖਾਣਾ। ਫਿਰ ਖਾਣਾ ਖਾ ਕੇ ਫਿਰ ਉਸ ਤੋਂ ਬਾਅਦ ਹੈਗਾ ਘਰ ਜਾਣਾ। ਫਿਰ ਘਰੇ ਜਾ ਕੇ ਕਰਾਂਗੇ ਰੈਸਟ। ਥੱਕ ਗਏ ਅੱਜ ਸਾਰੀ ਦਿਹਾੜੀ ਦੇ ਯਾਰ। ਆ ਦੇਖੋ, ਕੇਕ ਲਿਆਂਦਾ, ਕੇਕ।
ਜੀਰੇ ਵਾਲਾ।
ਗੋਲਡਨ ਕਲਰ, ਕਾਫੀ ਕਲਰ ਦਾ।
Wow, cake so beautiful, so elegant.
Rajinder.
It's like
ਇਹ ਇਹਨਾਂ ਦਾ ਬਰਥਡੇ ਹੈ ਤੇ ਤਿਆਰੀ ਚੱਲ ਰਹੀ ਹੈ। ਇੱਧਰ ਦੇਖੋ, ਹੁਣ ਕੱਟਾਂਗੇ ਕੇਕ ਥੋੜੇ ਟਾਈਮ ਦੇ ਵਿੱਚ ਤੇ ਫਿਰ ਕਰਾਂਗੇ ਸੈਲੀਬ੍ਰੇਟ।
ਲਾਓ ਮੋਮਬੱਤੀਆਂ, ਆਪ ਹੀ ਲਾਈ ਜਾਂਦੀ ਆ।
ਲਓ ਜੀ, ਕਰੋ ਕਰੋ ਕਰੋ। ਅਮਨ, ਤੂੰ ਵੀ ਇੱਧਰ ਆ ਜਾ। ਲਾ ਦੋ, ਚਲੋ ਜੀ।
ਕਿੱਧਰ ਨੂੰ ਲੱਗੂਗਾ?
ਦੂਜੇ ਨਾਲ ਮੋਮਬੱਤੀ।
ਆਏ ਇਸ਼ੂ।
ਦੂਜੇ ਮੋਮਬੱਤੀ ਨਾਲ ਮਾਮਾ ਜੀ।
ਲਾ ਦੋ, ਲਾ ਦੋ, ਲਾ ਦੋ।
ਆਹ ਇਹਨੂੰ ਬੰਨ ਦੇ, ਤਾਂ ਮੇਰਾ ਪੈਰ ਹੀ ਸੁੱਕੀ ਜਾਂਦਾ ਜਿਹੜਾ ਦੁਖਦਾ।
ਚੱਲ
ਇਹਨੂੰ ਬੰਨ ਦੇ ਬੰਦ ਪੁੱਤ।
ਚੱਲ ਚੱਲ।
ਫਿਰ ਧੋ ਲਈ ਪੁੱਤ, ਧੋ ਲਈ ਫਿਰ।
ਦੇਖੋ, ਮੋਮਬੱਤੀਆਂ ਜਲਾ ਲਿੱਤੀਆਂ ਤੇ ਹੁਣ ਬਸ ਹੁਣ ਜਿਵੇਂ ਕਿ ਕੱਟਦੇ ਹੁੰਦੇ ਆ, ਉਹ ਕੱਟਣਗੇ। ਆਹ ਦੇਖੋ, ਇਹ 'ਚ ਫੁੱਟਬਾਲਾਂ ਵੀ ਲਾਈਆਂ ਹੋਈਆਂ।
ਗਾੜੇ ਗੁਣ ਤੇ ਲਾਏ ਨੇ।
ਕੇਕ ਹੈ ਗਿਆ ਡੈਡੀ।
ਬੁਆ ਜੀ।
ਇਹ ਹੁਣ ਕੱਟਣਗੇ ਕੇਕ।
ਅਸੀਂ ਕੱਟਾਂਗੇ ਕੇਕ, ਅਸੀਂ ਕੱਟਾਂਗੇ ਕੇਕ, ਅਸੀਂ ਕੱਟ
ਤੇ ਅਸੀਂ ਰਹੇ ਹਾਂ ਦੇਖ, ਇਹ ਕੱਟਣਗੇ ਕੇਕ।
ਇਹ ਕੱਟਣਗੇ cake.
Happy birthday to you, happy birthday to you, happy birthday to you, happy birthday to you. ਇੱਧਰ ਇੱਧਰ ਆ ਸਾਹਿਬ ਜੀ, ਉਹ ਵੀ ਆ ਗਿਆ। ਹੈਪੀ ਬਰਥਡੇ, ਉਹ ਵੀ ਤਾੜੀਆਂ ਮਾਰਦਾ ਹੋਇਆ। ਰਾਤ ਨੂੰ ਵੀ ਚਸ਼ਮੇ ਲਾਈ ਫਿਰਦਾ ਹੁਣ। ਹਾਂ, ਇਹ ਅੱਖਾਂ ਕਰਵਾਈਆਂ, ਅੱਖਾਂ ਦਾ ਆਪਰੇਸ਼ਨ ਕਰਵਾਇਆ, ਅੱਖਾਂ ਬਣਵਾਈਆਂ ਤੇ ਤਾਂ ਕਰਕੇ ਚਸ਼ਮੇ ਲਾਈ ਖੜਾ। ਆ ਦੇਖੋ, ਪਹੁੰਚੇ ਹੋਏ ਹਾਂ ਅਸੀਂ। ਕੇਕ ਕੱਟ ਰਿਹਾ, ਕੇਕ ਕੱਟਦਾ ਤੇ ਹੁਣ
ਟੇਸਟ ਕਰਕੇ।
ਇਹ ਵਾਲੀ ਖਿੱਚੂੰਗਾ ਮੈਂ, ਇਹ ਵਾਲੀ ਖਿੱਚੂੰਗਾ।
ਚਲੋ ਬਸ ਆ ਜਾਓ।
ਓਏ ਮੈਕਸ, ਪਾਸੇ ਮਮਾ, ਪਾਸੇ ਹੋ ਜਾਓ ਹੁਣ ਸਾਰੇ ਇੱਧਰ, ਪਾਸੇ ਪਾਸੇ ਹੋ ਜਾਓ।
ਆਂਦੇ ਹੀ ਨਹੀਂ।
ਚਲੋ ਚਲੋ ਚਲੋ, ਨਿਬੇੜ ਦੋ ਕੰਮ ਜਿਹੜਾ ਨਿਬੇੜਨਾ ਹੈ।
Happy
mummy ਪਾਸੇ, ਮੰਮਾ ਪਾਸੇ ਹਟ
Day to you.
happy birthday to you.
ਜਾਓ।
ਬਸ।
ਓਏ ਵੀ ਕਰੋ ਹੈਪੀ
ਹੈਪੀ ਬਰਥਡੇ।
ਸਾਰੇ ਨਾਲ ਖਿੱਚਣੀ ਨਾ ਉਹ ਬਦਲ ਬਦਲ ਕੇ ਬਦਲ।
ਸਾਰੇ ਚੱਲੇ ਹੁਣ ਇਹ ਦੂਜਾ ਲਾਦਾ ਖੜ ਜਾ ਪਾਸੇ।
ਕਿੱਥੇ ਬਰਥਡੇ ਫਿਰਦਾ, ਉਹ ਵੀ ਲੁਕਿਆ ਫਿਰਦਾ। ਹੁਣ ਬਰਥਡੇ
ਖਵਾਓ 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 ਖਵਾਓ,
ਲੈ ਖਾ ਲੈ।
ਖਾ ਲਓ ਖਾ ਲਓ ਖਾ ਲਓ ਖਾ ਲਓ।
ਉਹ ਫੋਟੋ ਖਿੱਚਦੀ।
ਫੋਟੋ ਖਿੱਚ ਲੈਂਦੇ।
ਇੰਨੀ ਜਲਦੀ।
ਵੀਡੀਓ ਬਣੀ ਜਾਊਗੀ, ਨਾਲ ਫੋਟੋਆਂ ਖਿੱਚੀਆਂ ਜਾਣਗੀਆਂ।
ਮਾਮਾ ਇੱਧਰ ਝਾਕ ਲੋ।
ਦੋਨੇ ਐਡ ਕਰ ਦੇਣਾ, ਵੀਡੀਓ ਵੀ ਬਣਾਉਣੀ ਸ਼ੁਰੂ ਕਰ ਦੇ ਵਿੱਚ ਇਹ ਹੋ ਜੂਗੀ।
ਇਹ ਵਾਲੀ ਖਿੱਚੇ ਜਾਂਦੇ ਆ ਨਾ।
ਹਾਂ, ਇਹ ਚ ਖਿੱਚਣੀ ਕਹਿੰਦਾ।
ਹੂੰ।
ਅੱਛਾ। Day to you, happy birthday to you. ਤੁਸੀਂ ਵੀ ਆਓ ਜੋ ਨਾਲ, ਸਾਰੇ ਜਣੇ, ਸਾਰੇ ਜਣੇ ਹੋ ਜਾਓ।
ਮਾਮੇ ਬੰਦੀ ਕੋਣੀ।
ਖਿੱਚਦੇ ਫੋਟੋਆਂ, ਵੀਡੀਓ ਬਣੀ ਜਾਂਦੀ ਹੈ ਇਧਰੋਂ, ਬਣਾਈ ਜਾਂਦਾ ਵੈਸੇ।
ਓਕੇ।
ਹਾਂ, ਥੋੜਾ ਟਾਈਮ ਲੱਗ ਗਿਆ।
ਹੁਣ ਖੜੋ।
ਪਾਪਾ ਖਵਾਊਗਾ।
ਇਧਰੋਂ ਲਾ ਲੈ ਇੱਥੇ ਇੱਕ ਸਾਈਡ।
ਅੰਸ਼ ਨੇ ਖਵਾਤਾ।
ਖਵਾ ਅੰਸ਼ੂ ਨਹੀਂ।
Happy birthday to you, cake ਕਾਹਦਾ ਗਿਆ?
ਖਵਾ ਦਿਓ ਹੁਣ ਕੇਕ।
ਅੰਸ਼ ਦਾ ਕੋਈ ਤਰੀਕਾ ਅੰਸ਼ ਦਾ।
ਚਲੋ ਅਲੱਗ ਅਲੱਗ ਆਵਾਂਗੇ।
ਕੇਕ ਖਾ ਲਓ, ਕੇਕ ਖਾ ਲਓ।
ਹਾਂਜੀ,
ਖਵਾ ਦੋ।
ਫਾਈਨਲੀ ਕੇਕ ਲਿੱਤਾ ਕੱਟ ਤੇ ਫੋਟੋਆਂ ਸੈਸ਼ਨ ਹੋ ਗਿਆ ਕੰਪਲੀਟ। ਫੋਟੋਆਂ ਖਿੱਚ ਲਿੱਤੀਆਂ ਤੇ ਹਜੇ ਵੀ ਚੱਲੀ ਜਾਂਦੀਆਂ
ਗੱਲ ਜਦ ਮਗੀ ਖੜੀ ਆ
ਉਹ ਖਿੱਚ ਦੋ ਪੀਐਸ।
ਫੋਟੋਆਂ। ਤੇ ਹੁਣ ਅਸੀਂ ਖਾਵਾਂਗੇ ਲੰਗਰ ਪਾਣੀ, ਰੋਟੀਆਂ, ਤੇ ਜਨਮ ਦਿਨ ਹੋ ਗਿਆ
ਤੇ ਉੱਥੇ ਲੱਗੇ ਪਏ ਸੀ, ਅਗਲੇ ਨੇ ਗਾਣੇ ਲਾ ਰੱਖੇ ਵਿੱਚ। ਉਹ ਕਹਿੰਦਾ ਹੁਣ ਹੁਣ ਸੁਣ ਲਾ, ਉਹ ਖੇਤਰ ਮੇਰੇ ਹੀ ਆ, ਮੁੜ ਕੇ ਰਾਤ ਨੂੰ
ਆਇਆ।
ਸਹੀ।
ਮੋਨੂ ਖਿੱਚ ਦੇ ਨਾ।
ਖਿੱਚਦੇ ਉਧਰ ਹੈਦਾ ਕੀ ਕਰਦਾ?
ਪੱਖੇ ਸਾਡੀ ਤਾਂ ਖਿੱਚ ਦੇ ਕਰੀ।
ਸਾਰੇ ਨੇ ਫੋਟੋ ਖਿੱਚੀ।
ਹਲੋ।
ਚੱਲ ਰਹੀ ਹੈ ਕੇਕ ਪਾਰਟੀ, ਪੈਟੀਜ਼ ਪਾਰਟੀ, ਸਾਰੇ ਜਣੇ ਬੈਠੇ ਹੈ,
ਮੈਨੂੰ ਹਰੀ ਚਟਨੀ ਦੇ ਦੀ ਮਿਰਚ ਵਾਲੀ।
ਮੈਨੂੰ ਵੀ ਪਤਾ।
ਰਗੜੀ ਜਾਂਦੇ ਕੇਕ। ਇਧਰ ਆ ਗਈ ਪੈਟੀਜ਼।
ਚੱਲੇ ਆ।
ਹੁਣ ਅਸੀਂ ਲੰਗਰ ਪਾਣ ਕੇ
ਜੋ ਲੈ ਹੁਣ ਅਸੀਂ ਜਾਂਦੇ ਹਾਂ ਜੀ, ਲੰਗਰ ਪਾਣੀ ਖਾ ਲਿਆ ਸੀ, ਰੋਟੀ ਰੋਟੀ ਛਕ ਲਿਆ।
ਇਹਨੂੰ ਸੱਦ ਲਓ ਓਏ।
ਬਾਏ ਬਾਏ, ਅਸੀਂ ਚੱਲੇ ਘਰੇ ਹੁਣ।
ਬਾਏ ਬਾਏ, ਅਸੀਂ ਚੱਲੇ ਹੁਣ ਘਰੇ।
ਓਏ ਇਹਨੂੰ ਸੱਦ ਲਓ।
ਚਲੋ ਘਰੇ।
ਚਲੋ।
ਆ ਬਾਹਰ ਨਿਕਲ ਫਿਰ ਆਉਣਾ ਨਹੀਂ ਲੋਕਾਂ ਨੇ।
ਇਹਨੇ ਆਵਾਜ਼ ਮਾਰੀ।
ਹੁਣ ਅਸੀਂ ਬਰਥਡੇ ਸੈਲੀਬ੍ਰੇਟ ਕਰ ਲਿਆ ਸੀਗਾ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ ਤੇ ਘਰੇ ਜਾਂਦੇ ਹਾਂ ਅਸੀਂ।
ਬੋਲਦੇ।
ਆ ਬੰਦ ਕਰ ਦੇ, ਆ ਬਾਹਰ ਨਿਕਲੋ। ਬੈੜੀ ਬੰਦ ਕਰ ਦੇ, ਬਾਹਰ ਨਿਕਲ।
ਹੁਣ ਅਸੀਂ ਚੱਲੇ ਹਾਂ ਘਰੇ।
ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਫਾਈਨਲੀ ਅਸੀਂ ਪਹੁੰਚ ਚੁੱਕੇ ਹੁਣ ਘਰ ਜੀ। ਦੇਖੋ, ਘਰ ਆ ਗਏ ਤੇ ਜਿੰਮੀ ਇੱਧਰ ਭੱਜਿਆ ਫਿਰਦਾ ਇੱਧਰ ਪੂਰਾ। ਘਰ ਅਸੀਂ ਆ ਗਏ ਹਾਂ ਤੇ ਹੁਣ ਅਸੀਂ ਪਹੁੰਚ ਚੁੱਕੇ ਘਰ। ਦੇਖੋ, ਘਰ ਅਸੀਂ ਆ ਗਏ ਹਾਂ ਜੀ। ਤੇ ਹੁਣ
ਮੈਨੂੰ ਪੈਸੇ ਮਿਲੇ।
ਇਹ ਤਾਂ ਹਰਮਨ ਦੇ ਹੈ। ਹੁਣ ਘਰ ਪਹੁੰਚ ਗਏ ਹਾਂ ਅਸੀਂ ਤੇ ਆਹ ਦੇਖੋ ਜੀ।
ਮੈਂ ਟੀਵੀ ਚੱਲਣ ਲੱਗੀ।
ਹੁਣ ਜਿੰਮੀ ਭੱਜਿਆ ਫਿਰਦਾ ਕਿਉਂਕਿ ਜਿੰਮੀ ਨੂੰ ਅਸੀਂ ਘਰੇ ਛੱਡ ਕੇ ਗਏ ਸੀਗੇ।
ਮੈਂ ਤਾਂ ਲੱਤਾਂ ਦੁਖੀ।
ਦੇ ਇਸ ਬਲੌਗ ਨੂੰ ਇੱਥੇ ਹੀ ਆਪਾਂ ਐਂਡ, ਤੇ ਹੋਰ ਸਾਰੇ ਸਾਡੇ ਬਲੌਗ ਦੇਖਣ ਲਈ ਤੁਸੀਂ ਸਾਡੇ ਜਿਹੜੇ ਪੇਜ ਚੈਨਲ ਨੂੰ Gursukh Vlogs HR25 ਨੂੰ ਤੁਸੀਂ ਬਲੌਗ ਨੂੰ ਜਿਹੜਾ ਆਪਣੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
Subscribe.
ਤੇ ਫਿਰ ਆਪਾਂ ਹੁਣ ਅੱਜ ਦੇ ਇਸ ਬਲੌਗ ਨੂੰ ਕਰਦੇ ਹਾਂ ਇੱਥੇ ਹੀ And bye bye.
Subscribe. Bye bye.